ਚੰਬਲਦੇ ਜਾਂਦੇ ਇਹਨਾਂ ਨੂੰ ਮੈਂ ਰੇਹੜਾ ਕਾਹਦਾ ਫੜਾਤਾ ਵੀ ਚਲੋ ਤੁਸੀਂ ਲੈ ਕੇ ਚੱਲੋ ਘਰ ਤੱਕ। ਰਾਹ 'ਚ ਮੇਰਾ ਸਾਲਾ ਬੋਤਲ ਮੂੰਹ ਨੂੰ ਲਾ ਕੇ ਪਾਣੀ ਖਿੱਚੀ ਜਾਂਦਾ। ਹੁਣ ਕੀ ਤੂੰ ਜਾਣਾ ਹੈਗਾ? ਉੱਤੋਂ ਤੂੰ ਪੀ ਜਾਣਾ ਠੰਡਾ ਪਾਣੀ।
ਨਹੀਂ, ਠੰਡਾ ਲੱਗਾ ਹੋ ਗਿਆ।
ਹੋ ਗਿਆ ਨਿੱਘਾ।
ਆਈ ਜਾਂਦੇ, ਆਈ ਜਾਓ।
ਉਹ ਤੁਰਿਆ ਚੱਲ ਚੁੱਪ ਕਰਕੇ, ਆਉਂਦਾ ਟਰੈਕਟਰ, ਟਰੈਕਟਰ ਖਾ ਜੂਗਾ। ਇੱਧਰ ਕਿੱਧਰ ਤੁਰਿਆ ਫਿਰਦਾ ਤੂੰ ਤਾਂ? ਹਾਂ ਓਏ,
ਫਿਰ ਕਿਆ ਹੁਆ? ਜਾਂ ਫਿਰ ਪਿੱਛੇ ਧੱਕਾ ਵਾ।
ਹਾਂ ਟੰਬੇ ਨੂੰ ਫੜ ਕੇ ਖਿੱਚੀ ਚੱਲ ਤੂੰ ਐਸ ਨੂੰ। ਹਾਂ ਇਹਨੂੰ
ਆਹ ਬੋਤਲ ਇੱਥੇ ਇੱਥੇ।
ਪਾਪਾ ਛੋਟਾ ਟਰੈਕਟਰ, ਪਾਪਾ ਛੋਟਾ
ਉਰੇ ਫੜਾ ਬੋਤਲ, ਮੈਨੂੰ ਫੜਾ ਦੇ।
ਲਓ।
ਜਿਹਾ ਟਰੈਕਟਰ,
ਟੰਬੇ ਨੂੰ ਹੱਥ ਪਾ ਕੇ ਮੂਹਰਲੇ ਪਾਸੇ ਜਾ, ਮੂਹਰਲੇ।
ਰਿਮੋਟ ਵਾਲਾ ਟਰੈਕਟਰ ਤੇ ਰਿਮੋਟ ਰਿਮੋਟ ਵਾਲਾ ਟਰੈਕਟਰ।
ਚੱਲ ਇੱਥੋਂ ਤੋੜੀ ਚੱਲ, ਤੂੰ ਸਿੱਧਾ ਰੱਖ ਮੂਹਰੋਂ ਯਾਰਾ। ਦੇਖਿਆ ਨਹੀਂ ਕਿਤੇ?
ਉਹ ਦੇਖਿਆ ਤਾਂ ਹੈ, ਕਾਰ ਵੀ ਦੇਖੀ ਹੈ, ਮੋਟਰਸਾਈਕਲ ਵੀ ਦੇਖਿਆ।
ਉੱਧਰ ਉੱਧਰ ਚੱਲ। ਮੈਨੂੰ ਆ ਗਿਆ। ਪਾਪਾ ਨਾਲ ਬੋਤਲ ਨਹੀਂ ਕਰੂੰਗਾ।
ਉਹ ਸਾਰੇ ਛੱਡ।
ਉਹ ਤੂੰ ਛੱਡ।
ਫਤਿਹ, ਮੈਥੋਂ ਨਾ ਜੁੱਤੀਆਂ ਨਾ ਖਾ ਲਈ, ਹੱਥ ਜੇ ਛੱਡਦਾ, ਬਾਹਲਾ ਸਿਆਣਾ ਬਣਦਾ। ਆਹ ਆਪਾਂ ਇਹਦੇ ਖੁਦ ਤੁਸੀਂ ਨਾ ਨਾ ਤੁਸੀਂ ਐ ਤੇ ਦੋਨਾਂ ਨੂੰ ਮਰੂਤੀ ਤੋਂ ਉਹਨੂੰ ਵੀ ਬਹਾ ਲੈਣਾ ਸੀਗਾ ਬੁੜੇ ਨੂੰ। ਕੱਲੇ ਜਵਾਕ ਨੂੰ ਘੜੀਸੀ ਫਿਰਦਾ।
ਛੱਡੀ ਹੋਣਾ ਟਰੈਕਟਰ।
ਛੱਡ ਪਾ।
ਰੋਕ ਲੈ ਇੱਥੇ।
ਲੋ ਚੱਲ ਚੱਲ, ਹੁਣ ਲੋੜ ਹੈ, ਚੱਲ।
ਚੱਲ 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 ਚੱਲ, ਬੰਦਿਆਂ ਵਾਂਗੂ ਤੁਰਿਆ ਚੱਲ ਹੁਣ।
ਅੱਗੇ ਭਜਾ, ਮੈਂ ਕੱਲੇ ਨੇ ਭਜਾ ਲੈਣਾ, ਮੈਂ ਇਹਨੂੰ ਕਹਿ ਦੂੰ ਪਿੱਛੇ ਨੂੰ।
ਭਜਾ ਕੇ ਫਿਰ ਸੰਭਾਲ ਲੇਗਾ ਇਹਨੂੰ, ਭਰਿਆ ਹੋਇਆ ਹੈਗਾ।
ਮੈਂ ਤਾਂ ਸੰਭਾਲ ਲੈਣਾ, ਉਦੋਂ ਭਜਾਉਂਦਾ ਹੀ ਆਉਂਦਾ ਸੀ, ਮੈਂ ਤਾਂ ਐਂ ਕਰ ਲੈਂਦਾ ਹੁੰਦਾ, ਰੋਕ ਲੈਂਦਾ। ਭਜਾ ਕੇ ਵਾ ਮੋਟੇ।
ਚੱਲ।
ਚੁੱਪ ਕਰਕੇ ਨਾ ਬੰਦਿਆਂ ਵਾਂਗੂ ਤੁਰਿਆ ਚੱਲ। ਪਤਾ ਟਾਂਡਾ ਖਿੱਚ ਲੂੰ ਮੈਂ ਵਿੱਚੋਂ ਇਹਦੇ।
ਅਰੇ ਸਪੀਡ ਤਾਂ ਚੱਲ ਹੀ ਸਕਦਾ।
ਉਹ ਰਹਿੰਦੇ, ਉਹ ਰਹਿੰਦੇ, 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 ਟਾਂਡਾ ਵੱਜੂਗਾ, ਟਾਂਡਾ, ਟਾਂਡਾ ਵੱਜੂਗਾ।
ਵੱਜਿਆ ਤੇ ਵੱਜੀ ਯਾਰ।
ਉਹ ਮਰ ਗਿਆ ਯਾਰ ਮੇਰਾ। ਮੈਂ ਕਹਾਂ ਬਾਤ ਆ ਗਈ ਜਿੱਥੇ ਕਰਵਾਏਗਾ। ਹੱਥ ਕਰ ਦੇ, ਬਾਅਦ ਚ ਕਹੇਂਗੇ ਮੈਂ ਮੂਹਰੇ ਜਾ ਵੱਜਿਆ।
ਨਹੀਂ ਵੱਜਦਾ। ਆ ਗਿਆ ਵੀ।
ਤੂੰ ਪਾਸੇ ਹੋ ਜਾ।
ਹੋਰ ਕੀ ਆ?